ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਪਾਂ ਸਤਿਗੁਰਾਂ ਦੀ ਕਿਰਪਾ ਦੇ ਨਾਲ Gaatha bani ਦੀ ਸੰਥਿਆ ਸਰਵਣ ਕਰ ਰਹੇ ਹਾਂ। ਅੱਜ ਗਿਆਰ੍ਹਵੀਂ ਪੌੜੀ ਤੋਂ ਸਤਿਗੁਰਾਂ ਦੀ ਕਿਰਪਾ ਦੇ ਨਾਲ ਸੰਥਿਆ ਆਰੰਭ ਕਰਾਂਗੇ। ਸਤਿਗੁਰੂ ਸਾਹਿਬ ਜੀ ਕਿਰਪਾ ਕਰਨ। ਵਾਹਿਗੁਰੂ ਸਾਹਿਬ ਜੀ। ਸੋ ਮੰਤਰ ਸਾਧ ਬਚਨਾ। ਸੋ ਮੰਤਰ ਸੱਸੇ ਔਂਕੜ ਸੋ ਬੋਲਣਾ ਹੈ, ਵਿੱਚ ਡਹਿ ਦੇਣੀ ਹੈ, ਮੰਮੇ ਟਿੱਪੀ ਤੱਤੇ ਪੈਰ 'ਚ ਅੱਧਾ ਰਾਰਾ ਮੰਤਰ। ਸੋ ਮੰਤਰ ਇਕੱਠਾ ਬੋਲਣਾ ਸੰਬੰਧਕ ਕਰਕੇ। ਸਾਧ ਧੱਦਾ ਭਾਰਾ ਬੋਲਣਾ ਹੈ, ਬਚਨਾ ਨੰਨੇ ਦੇ ਨਾਲ, ਇੱਥੇ ਵਿਸ਼ਰਾਮ ਹੈ। ਕੋਟ ਦੋਖ ਬਿਨਾਸਨ ਹੈ, ਬਿਨਾਸ ਬੋਲ ਕੇ ਵਿੱਚ ਡਹਿ ਦੇਣੀ ਹੈ, ਨੰਨਾ ਹਾ ਨਹਿ, ਬਿਨਾਸਨ ਹੈ, ਇਸ ਤਰ੍ਹਾਂ ਬੋਲਣਾ ਹੈ। ਹਰ ਚਰਨ ਨਾਣਾ ਕਮਲ ਮੰਮੇ ਦੇ ਨਾਲ, ਧਿਆਨੰ ਤੱਦੇ ਸਿਹਾਰੀ ਐੜੇ ਕੰਨਾ ਨੰਨੇ ਟਿੱਪੀ ਧਿਆਨੰ, ਇੱਥੇ ਜਮਕੀ ਲਾਵਾਂਗੇ। ਨਾਨਕ ਇੱਥੇ ਵਿਸ਼ਰਾਮ। ਕੁਲ ਸਮੂਹ ਸੱਸਾ ਮੰਮੇ ਦਲੈਂਕੜ ਹਾਹਾ ਮੁਕਤਾ ਸਮੂਹ ਉਧਾਰਨ ਹੈ, ਇਸ ਤਰ੍ਹਾਂ ਬੋਲਣਾ ਹੈ। ਉਧਾਰ ਬੋਲ ਕੇ ਵਿੱਚ ਡਹਿ ਦੇਣੀ ਹੈ, ਨਾਣਾ ਹਾਹਾ ਨਹਿ ਉਧਾਰਨ ਹੈ, ਇਕੱਠਾ ਬੋਲਣਾ ਹੈ। ਸੁੰਦਰ ਮੰਦਰ ਸੈਣ, ਇੱਥੇ ਵਿਸ਼ਰਾਮ। ਜੇਣ ਨਾਣੇ ਦੇ ਨਾਲ, ਮਾਧਿ ਮੰਮੇ ਅਧਕ ਤੱਦੇ ਸਿਹਾਰੀ ਐੜਾ ਮੁਕਤਾ ਮਾਧਿ, ਇਸ ਤਰ੍ਹਾਂ ਬੋਲਣਾ ਹੈ। ਹਰ ਕੀਰਤਨ ਹੈ, ਕੀਰਤ ਬੋਲ ਕੇ ਨੰਨਾ ਆ ਨਹਿ ਕੀਰਤਨ ਹੈ, ਇਕੱਠਾ ਬੋਲਣਾ ਹੈ। ਮੁਕਤੇ ਇੱਥੇ ਜਮਕੀ। ਰਮਨ ਗੋਬਿੰਦੇ, ਇੱਥੇ ਵੀ ਰੁਕਣਾ ਹੈ ਥੋੜਾ ਜਿਹਾ। ਨਾਨਕ ਇੱਥੇ ਵਿਸ਼ਰਾਮ। ਲਬਧਿਅੰ ਲੱਲੇ ਅਧਿਕ ਭੱਬਾ ਲਭ ਧੱਦੇ ਸਿਹਾਰੀ ਐੜੇ ਟਿੱਪੀ ਲਬਧਿਅੰ, ਇਸ ਤਰ੍ਹਾਂ ਬੋਲਣਾ ਹੈ। ਬੜ ਭਾਗਨ ਹੈ ਹਰ ਲਬਦੋ, ਲੱਲੇ ਅਧਿਕ ਬੱਬਾ ਲਭ ਬੋਲ ਕੇ ਵਿੱਚ ਡਹਿ ਦੇਣੀ ਹੈ, ਤੱਦੇ ਹੋੜਾ ਧੋ ਲਬ ਧੋ, ਇਸ ਤਰ੍ਹਾਂ ਬੋਲਣਾ ਹੈ, ਧੋ ਸੰਬੰਧਕ ਬੋਲਣਾ ਹੈ, ਇੱਥੇ ਵਿਸ਼ਰਾਮ ਹੈ। ਮਿੱਤਰ ਮੰਮੇ ਅਧਿਕ ਸੋ ਮਿੱਤੋ ਮੰਮੇ ਅਧਿਕ ਬੇਦਾਰਨ, ਇੱਥੇ ਵਿਸ਼ਰਾਮ ਹੈ। ਕਦੇ ਨਾ ਚਿੱਤੋ, ਦੂਸਰਾ ਵਿਸ਼ਰਾਮ। ਬੇਦਾਰਨ ਕਦੇ ਨਾ ਚਿੱਤੋ, ਚੱਚੇ ਸਿਹਾਰੀ ਉੱਤੇ ਅਧਿਕ ਤੱਤੇ ਹੋੜਾ ਚਿੱਤੋ, ਇਹ ਕਸ ਕੇ ਬੋਲਣਾ ਹੈ। ਜਾ ਕਾ ਅਸਥਲ, ਅਸਥਲ ਇਕੱਠਾ ਬੋਲਣਾ ਹੈ, ਵੱਖ ਨਹੀਂ ਬੋਲਣਾ, ਇੱਥੇ ਵਿਸ਼ਰਾਮ। ਤੋਲ ਪੋਲਾ ਬੋਲਣਾ ਹੈ। ਅਮਿੱਤੋ ਮੰਮੇ ਅਧਕ ਲਾਉਣੀ ਹੈ ਅਮਿੱਤੋ। ਸੋਈ ਔਂਕੜ ਤੇ ਹੋੜੇ ਦੇ ਦਰਮਿਆਨ ਇਹ ਬੋਲਣਾ ਹੈ ਸੋਈ। ਨਾਨਕ ਸਖਾ, ਇੱਥੇ ਵਿਸ਼ਰਾਮ, ਸਖਾ ਪੋਲਾ ਬੋਲਣਾ ਹੈ। ਜੀ ਸੰਗ ਕਿਤੋ, ਕਿਤੋ ਪੋਲਾ ਬੋਲਣਾ ਹੈ। ਆਪ ਜਸੰ ਇਕੱਠਾ ਬੋਲਣਾ ਹੈ ਉਚਾਰਨ ਵਾਸਤੇ, ਆਪ ਬੋਲ ਕੇ ਫਿਰ ਜਸੰ ਬੋਲਣਾ ਹੈ। ਪਾਸ ਸੰਬੰਧ ਕਰਕੇ ਇਕੱਠਾ ਬੋਲ ਦੇਣਾ ਆਪ ਜਸੰ। ਮਿਟੰਤ, ਇੱਥੇ ਵਿਸ਼ਰਾਮ। ਸੱਤ ਸੱਸੇ ਤੇ ਅਧਕ ਭਾਰਾ ਬੋਲਣਾ ਹੈ। ਪੁੱਤਰ ਹੈ, ਪੱਪੇ ਔਂਕੜ ਉੱਤੇ ਅਧਕ ਤੱਤੇ ਪੈ ਤੇ ਅੱਧਾ ਰਾਰਾ ਹਾਹਾ, ਪੁੱਤਰ ਹੈ, ਇਸ ਤਰ੍ਹਾਂ ਬੋਲਣਾ ਹੈ। ਸਿਮਰਤਾਭ్య, ਸਿਮਰ ਬੋਲ ਕੇ ਵਿੱਚ ਡਹਿ ਦੇਣੀ ਹੈ। ਤੱਤੀ ਅਧਕ ਬੱਬੇ ਸਿਹਾਰੀ ਐੜਾ ਮੁਕਤਾ, ਤਾਭ్య, ਸਿਮਰਤਾਭ్య, ਇਸ ਤਰ੍ਹਾਂ ਬੋਲਣਾ ਹੈ। ਦੁਬਾਰਾ ਫਿਰ ਇਸ ਸ਼ਬਦ ਦਾ ਉਚਾਰਨ ਸਮਝੀਏ। ਸਿਮਰ ਬੋਲ ਕੇ ਵਿੱਚ ਡਹਿ ਦੇਣੀ ਹੈ। ਤੱਤੀ ਅਧਕ ਬੱਬੇ ਸਿਹਾਰੀ ਐੜਾ ਮੁਕਤਾ ਤਾਭ్య, ਸਿਮਰਤਾਭ్య, ਇਸ ਤਰ੍ਹਾਂ ਬੋਲਣਾ ਹੈ। ਹਿਰਦੈ ਪੋਲਾ ਬੋਲਿਆ ਜਾਵੇਗਾ, ਇੱਥੇ ਵਿਸ਼ਰਾਮ। ਗੋਰ ਮੰਤਰਨ ਹੈ, ਤੱਤੇ ਪੈ ਚ ਅੱਧਾ ਰਾਰਾ ਛੇਤੀ ਬੋਲਣਾ, ਮੰਤਰਨ ਹੈ। ਪ੍ਰੀਤਮ ਭਗਵਾਨ, ਇੱਥੇ ਵਿਸ਼ਰਾਮ। ਆਚੁਤ ਐੜਾ ਮੁਕਤਾ। ਨਾਨਕ, ਇੱਥੇ ਵਿਸ਼ਰਾਮ। ਸੰਸਾਰ ਸਾਗਰ ਤਾਰਨ ਹੈ, ਮਰਨੰ ਬਿਸਰਨੰ ਗੋਬਿੱਦੇ, ਟਿੱਪੀ ਨਹੀਂ ਲੱਗੀ ਇੱਥੇ, ਟਿੱਪੀ ਤੋਂ ਬਿਨਾਂ ਬੋਲਣਾ ਗੋਬਿੱਦੇ, ਇੱਥੇ ਵਿਸ਼ਰਾਮ। ਜੀਵਨੰ, ਇੱਥੇ ਠਮਕੀ। ਹਰ ਨਾਮ ਧਿਆਵਣ, ਤਦੇ ਸਿਹਾਰੀ ਐੜੇ ਕੰਨਾ ਵਵਾ ਧਿਆਵ ਬੋਲ ਕੇ ਵਿੱਚ ਡਹਿ ਦੇਣੀ ਹੈ ਨਾਣਾ ਹਾ ਨ, ਧਿਆਵਨ, ਇਸ ਤਰ੍ਹਾਂ ਬੋਲਣਾ ਹੈ। ਲੱਭਣੰ, ਲੱਲੇ ਅਧਿਕ ਭੱਬਾ ਲੱਭ, ਨਾਣੇ ਟਿੱਪੀ ਨੰ, ਲੱਭਣੰ, ਇੱਥੇ ਵਿਸ਼ਰਾਮ ਲੱਗੇਗਾ। ਸਾਧ ਸੰਗੇਣ, ਨਾਣੇ ਦੇ ਨਾਲ। ਨਾਨਕ, ਇੱਥੇ ਵਿਸ਼ਰਾਮ। ਹਰ ਪੂਰਬ, ਪੂਰਬ ਬੋਲਣਾ ਹੈ, ਪੱਪੇ ਔਂਕੜ ਲਾ ਕੇ ਪੁਰਬ ਨਹੀਂ ਬੋਲਣਾ, ਦਲੈਂਕੜ ਲਾਉਣੀ ਹੈ ਪੂਰਬ। ਲਿਖਣ ਹੈ ਲਬਦਿਅੰ ਸਾਧ ਸੰਗੇਨ, ਨਾਨਕ ਹਰ ਪੂਰਬ ਲਿਖਣ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।